ਕੱਲ ਪਾਰਲੀਮੈਂਟ ਸੈਸ਼ਨ ਦੇ ਦੂਜੇ ਦਿਨ, ਸੰਸਦ ਦੇ ਦੂਜੇ ਦਿਨ ਫਿਰ ਬਹੁਤ ਜ਼ੋਰਦਾਰ ਹੰਗਾਮਾ ਹੋਇਆ ਤੇ ਮੋਦੀ ਸਾਹਿਬ ਹੋਰਾਂ ਨੂੰ ਇਤਿਹਾਸ 'ਚ ਪਹਿਲੀ ਵਾਰ ਬੜੀ ਕਸੂਤੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਪਹਿਲੀ ਵਾਰ ਪਾਰਲੀਮੈਂਟ 'ਚ ਐਸੀ ਸਥਿਤੀ ਬਣੀ ਹੈ ਜਿਹੜੀ ਕਦੇ ਵੀ ਅੱਜ ਤੱਕ ਨਹੀਂ ਬਣੀ। ਔਰ ਮੋਦੀ ਸਾਹਿਬ ਹੋਰਾਂ ਨੂੰ ਡਰ ਸਤਾਉਂਦਾ ਹੈ ਕਿ ਕਿਸੇ ਵੇਲੇ ਵੀ ਸਰਕਾਰ ਡਿੱਗ ਸਕਦੀ ਹੈ। ਪਰ ਇੱਕ ਗੱਲ ਹੈ, ਉਹ ਪੰਜਾਬੀ ਦਾ ਇੱਕ ਅਖਾਣ ਹੈ ਕਿ ਰੱਸੀ ਤਾਂ ਸੜ ਗਈ ਪਰ ਵੱਟ ਨਹੀਂ ਗਿਆ। ਉਹ ਸਥਿਤੀ ਅਜੇ ਵੀ ਬੀਜੇਪੀ ਦੀ ਨਜ਼ਰ ਆ ਰਹੀ ਹੈ। ਦੇਖੋ, ਸਪੀਕਰ ਦੇ ਮੁੱਦੇ ਨੂੰ ਲੈ ਕੇ ਬੜਾ ਪੇਚ ਫਸਿਆ ਹੋਇਆ ਸੀ ਤੇ ਹੁਣ ਰਾਹੁਲ ਗਾਂਧੀ ਹੋਰਾਂ ਨੇ ਵੰਝ ਬਰਾਬਰ ਗੱਡ ਦਿੱਤਾ ਹੈ। ਔਰ ਇਹ ਵੰਝ ਪਹਿਲੀ ਵਾਰ ਬਰਾਬਰ ਗੱਡਿਆ ਗਿਆ ਇਸ ਤਰੀਕੇ ਦੇ ਨਾਲ, ਕਿਉਂਕਿ ਲੋਕ ਸਭਾ ਦਾ ਜਿਹੜਾ ਸਪੀਕਰ ਹੁੰਦਾ, ਉਹ ਲੋਕ ਸਭਾ ਦੇ ਸਾਰੇ ਐਮਪੀਆਂ ਦੀ ਸਹਿਮਤੀ ਨਾਲ ਚੁਣਿਆ ਜਾਣਾ ਹੁੰਦਾ ਹੈ। ਅੱਜ ਤੱਕ ਲੋਕ ਸਭਾ ਦਾ ਸਪੀਕਰ ਜਿਹੜਾ ਉਹ ਸਰਬਸੰਮਤੀ ਨਾਲ ਚੁਣਿਆ ਜਾਂਦਾ ਰਿਹਾ ਤੇ ਡਿਪਟੀ ਸਪੀਕਰ ਵੀ ਚੁਣਿਆ ਜਾਂਦਾ ਰਿਹਾ, ਪਰ ਇਸ ਵਾਰ ਮੋਦੀ ਸਾਹਿਬ ਹੋਰਾਂ ਨੂੰ ਆਦਤ ਪੈ ਚੁੱਕੀ ਹੈ ਕਿ ਆਪਣੀਆਂ ਚਲਾਉਣੀਆਂ ਤੇ ਆਪਣੀਆਂ ਮਨਾਉਣੀਆਂ ਤੇ ਆਪਣੀ ਮਰਜ਼ੀ ਕਰਨੀ, ਤੇ ਉਹ ਆਪਣੇ ਭਾਈਵਾਲ ਜਿਹੜੇ ਨਿਤਿਸ਼ ਕੁਮਾਰ, ਚੰਦਰ ਬਾਬੂ ਨਾਇਡੂ ਤੇ ਏਕਨਾਥ ਸ਼ਿੰਦੇ ਨੇ, ਜਿਨ੍ਹਾਂ ਦੀਆਂ ਫੌੜੀਆਂ ਤੇ ਉਹਨਾਂ ਦੀ ਸਰਕਾਰ ਬਣੀ ਹੈ, ਉਹਨਾਂ ਨਾਲ ਵੀ ਇਸ ਤਰ੍ਹਾਂ ਹੀ ਚੱਲ ਰਹੇ ਨੇ। ਅੰਦਰੋਂ ਉਹ ਔਖੇ ਨੇ। ਪਹਿਲਾਂ ਨਾਇਡੂ ਹੋਰਾਂ ਨੇ ਸਪੀਕਰ ਆਪਦੀ ਪਾਰਟੀ ਦਾ ਬਣਾਉਣ ਦੀ ਮੰਗ ਰੱਖੀ ਸੀ, ਪਰ ਇਹਨਾਂ ਨੇ ਵਰਚਾ ਲਿਆ ਤੇ ਹੁਣ ਗਰਾਰੀ ਦਾ ਦੰਦਾ ਬੜਾ ਟੇਢਾ ਫਸ ਗਿਆ, ਕਿਉਂਕਿ ਇੱਕ ਪਾਸੇ ਬੀਜੇਪੀ ਨੇ ਓਮ ਬਿਰਲਾ ਨੂੰ ਸਪੀਕਰ ਦੇ ਅਹੁਦੇ ਲਈ ਨੋਮੀਨੇਟ ਕੀਤਾ। ਬੀਜੇਪੀ ਓਮ ਬਿਰਲਾ ਜਿਹੜੇ ਪਹਿਲਾਂ ਵੀ ਸਪੀਕਰ ਰਹੇ ਆ, ਉਹਨਾਂ ਨੂੰ ਸਪੀਕਰ ਬਣਾਉਣਾ ਚਾਹੁੰਦੀ ਹੈ, ਤੇ ਜਿਹੜੀ ਕਾਂਗਰਸ ਵਾਲੀ ਇੰਡੀਆ ਗੱਠਜੋੜ ਦੀ ਧਿਰ ਆ, ਉਹ ਕੇ ਸੁਰੇਸ਼ ਨੂੰ ਸਪੀਕਰ ਬਣਾਉਣਾ ਚਾਹੁੰਦੀ ਆ। ਕੇ ਸੁਰੇਸ਼ ਜਿਹੜਾ ਅੱਠ ਵਾਰ ਲਗਾਤਾਰ ਐਮਪੀ ਰਹਿ ਚੁੱਕਾ ਹੈ, ਉਹਨੂੰ ਜਿਹੜੀ ਕਾਂਗਰਸ ਹੈ, ਇੰਡੀਆ ਗੱਠਜੋੜ ਹੈ, ਉਹ ਬਣਾਉਣਾ ਚਾਹੁੰਦਾ ਹੈ। ਇੱਥੇ ਗਰਾਰੀ ਫਸ ਗਈ। ਇੱਕ ਮਾਮਲਾ ਇਹ ਆ ਗਿਆ ਵੀ ਕੀ ਕੀਤਾ ਜਾਏ। ਬੀਜੇਪੀ ਦੇ ਰਾਜਨਾਥ ਸਿੰਘ ਤੇ ਕਾਂਗਰਸ ਦੇ ਜਿਹੜੇ ਖੜਗੇ ਸਾਹਿਬ ਹੈ, ਉਹਨਾਂ ਦੀ ਫੋਨ ਤੇ ਗੱਲ ਹੋਈ। ਖੜਗੇ ਨੂੰ ਫੋਨ ਕੀਤਾ ਰਾਜਨਾਥ ਨੇ, ਉਹਨੇ ਕਿਹਾ ਯਾਰ ਪੂਰੀ ਦੁਨੀਆ ਦੇਖ ਰਹੀ ਹੈ, ਇਹਦਾ ਕੋਈ ਹੱਲ ਕੱਢੀਏ। ਤਾਂ ਉਹਨਾਂ ਨੇ ਕਿਹਾ, ਖੜਗੇ ਕਹਿੰਦਾ ਵੀ ਸਪੀਕਰ ਓਮ ਬਿਰਲਾ ਨੂੰ ਬਣਾ ਲੈਂਦੇ ਆ ਤੇ ਜਿਹੜਾ ਡਿਪਟੀ ਸਪੀਕਰ ਬਣਾਉਣਾ ਹੈ ਉਹ ਆਪਾਂ ਸਾਡਾ ਬਣਾ ਲੈਂਦੇ ਆ ਕੇ ਸੁਰੇਸ਼ ਨੂੰ। ਤੇ ਰਾਜਨਾਥ ਸਿੰਘ ਕਹਿੰਦੇ ਵੀ ਚਲੋ ਠੀਕ ਆ, ਅਸੀਂ ਤੁਹਾਨੂੰ ਵਿਚਾਰ ਕਰਕੇ ਬੈਕ ਕਾਲ ਕਰਦੇ ਆ ਦੁਬਾਰਾ। ਉਸ ਤੋਂ ਬਾਅਦ ਖੜਗੇ ਹੋਰੀ ਇਹ ਕਹਿ ਰਿਹਾ, ਇੰਡੀਆ ਗੱਠਜੋੜ ਇਹ ਕਹਿ ਰਿਹਾ ਕਿ ਦੁਬਾਰਾ ਬੀਜੇਪੀ ਦਾ ਫੋਨ ਹੀ ਨਹੀਂ ਆਇਆ, ਕਾਲ ਹੀ ਨਹੀਂ ਆਈ, ਤੇ ਹੁਣ ਵੰਝ ਬਰਾਬਰ ਗੱਡਿਆ ਗਿਆ ਰਾਹੁਲ ਗਾਂਧੀ ਹੋਰਾਂ ਦੁਆਰਾ, ਸੋਨੀਆ ਹੋਰਾਂ ਦੁਆਰਾ, ਇੰਡੀਆ ਗੱਠਜੋੜ ਦੁਆਰਾ। ਕਿਹੜਾ ਵੰਝ? ਇਤਿਹਾਸ 'ਚ ਕਦੇ ਵੀ ਇੰਜ ਨਹੀਂ ਹੋਇਆ ਕਿ ਸਪੀਕਰ ਦੇ ਅਹੁਦੇ ਲਈ ਵੋਟਾਂ ਪਵਾਈਆਂ ਗਈਆਂ ਹੋਣ, ਪਰ ਪਹਿਲੀ ਵਾਰ ਭਾਰਤ ਦੇ ਪਾਰਲੀਮੈਂਟ ਇਤਿਹਾਸ ਦੇ ਵਿੱਚ ਇੰਜ ਹੋਣ ਜਾ ਰਿਹਾ ਕਿ ਸਪੀਕਰ ਦੇ ਅਹੁਦੇ ਲਈ ਵੀ ਹੁਣ ਵੋਟਾਂ ਪੈਣਗੀਆਂ। ਹੁਣ ਸਪੀਕਰ ਦਾ ਅਹੁਦਾ ਜਿਹੜਾ ਹੈ ਉਹ ਸੌਖਾ ਹੀ ਨਹੀਂ ਚੁਣਿਆ ਜਾਏਗਾ, ਉੱਤੇ ਪੇਚ ਫਸੇਗਾ, ਕਿਉਂਕਿ ਦੋ ਸੌ ਚਾਲੀ ਦੇ ਕਰੀਬ ਜਿਹੜੇ ਐਮਪੀ ਨੇ ਉਹ ਕਾਂਗਰਸ ਤੇ ਇੰਡੀਆ ਗੱਠਜੋੜ ਦੇ ਨੇ ਤੇ ਕਰੀਬ ਇੰਨੇ ਕੀ ਬੀਜੇਪੀ ਦੇ ਨੇ, ਬਾਕੀ ਦੂਜਿਆਂ ਦੇ ਨੇ ਜਿਨ੍ਹਾਂ ਨਾਲ ਬੀਜੇਪੀ ਨੇ ਗੱਠਜੋੜ ਕੀਤਾ। ਖਿੱਚ ਧੂ ਕੇ ਧੂ ਘੜੀਸ ਕਰਕੇ ਬੀਜੇਪੀ ਦੀ ਅਗਵਾਈ ਵਾਲੀ ਐਨਡੀਏ ਸਰਕਾਰ ਬਣੀ ਹੈ। ਇਸੇ ਕਰਕੇ ਐਤਕੀ ਇਹਨੂੰ ਮੋਦੀ ਸਰਕਾਰ ਨਹੀਂ, ਐਨਡੀਏ ਗੱਠਜੋੜ ਦੀ ਜੋੜ ਤੋੜ ਵਾਲੀ ਸਰਕਾਰ ਕਿਹਾ ਜਾ ਰਿਹਾ। ਤਾਂ ਹੋ ਕੀ ਰਿਹਾ ਕਿ ਹੁਣ ਪਹਿਲੀ ਵਾਰ ਵੰਝ ਬਰਾਬਰ ਗੱਡਿਆ ਗਿਆ, ਹੁਣ ਪੈਣਗੀਆਂ ਵੋਟਾਂ ਸਪੀਕਰ ਦੇ ਅਹੁਦੇ ਦੀਆਂ। ਤੇ ਹੁਣ ਭਾਵੇਂ ਬੀਜੇਪੀ ਗੱਠਜੋੜ ਦੀ ਗਿਣਤੀ ਥੋੜੀ ਵੱਧ ਹੈ, ਪਰ ਫਿਰ ਵੀ ਅੰਦਰ ਖਾਤੇ ਮੋਦੀ ਔਰ ਬੀਜੇਪੀ ਨੂੰ ਵੱਡਾ ਡਰ ਸਤਾ ਰਿਹਾ ਵੀ ਕਿਤੇ ਅੰਦਰ ਖਾਤੇ ਚੰਦਰ ਬਾਬੂ ਨਾਇਡੂ ਦੇ ਜਾਂ ਨਿਤਿਸ਼ ਕੁਮਾਰ ਦੇ ਜਾਂ ਆਜ਼ਾਦ ਜਿੱਤੇ ਹੋਏ ਜਾਂ ਏਕਨਾਥ ਸ਼ਿੰਦੇ ਦੀ ਪਾਰਟੀ ਦੇ ਜਿਹੜੇ ਬੰਦੇ ਨੇ ਉਹ ਇੰਡੀਆ ਗੱਠਜੋੜ ਕਾਂਗਰਸ ਵਾਲੇ ਸਾਈਡ ਤੇ ਵੋਟ ਨਾ ਪਾ ਦੇਣ। ਸੋ ਇਹ ਵੱਡਾ ਡਰ ਸਤਾ ਰਿਹਾ। ਤੁਸੀਂ ਦੇਖਿਆ ਹੋਣਾ ਨਰਿੰਦਰ ਮੋਦੀ ਸਾਹਿਬ ਹੋਰੀ ਇਸ ਵਾਰ ਖੁਸ਼ ਨਜ਼ਰ ਨਹੀਂ ਆ ਰਹੇ, ਭਾਵੇਂ ਤੀਜੀ ਵਾਰ ਉਹ ਪ੍ਰਧਾਨ ਮੰਤਰੀ ਬਣ ਰਹੇ ਨੇ। ਨਹਿਰੂ ਤੋਂ ਬਾਅਦ ਪਹਿਲਾ ਵਿਅਕਤੀ ਹੈ ਨਰਿੰਦਰ ਮੋਦੀ ਸਾਹਿਬ ਜਿਹੜਾ ਤੀਜੀ ਵਾਰ ਪ੍ਰਧਾਨ ਮੰਤਰੀ ਬਣਿਆ, ਪਰ ਚਿਹਰੇ ਤੇ ਖੁਸ਼ੀ ਨਹੀਂ ਹੈ, ਚਿਹਰੇ ਤੇ ਜਲਾਲ ਨਹੀਂਗਾ। ਹਰ ਵੇਲੇ ਅੰਦਰ ਇੱਕ ਧੁੜਕੂ, ਇੱਕ ਡਰ, ਇੱਕ ਡੁੱਬੂ ਡੁੱਬੂ ਜੀ ਕਰੀ ਜਾਂਦਾ ਹੈ ਵੀ ਕਿਹੜੇ ਵੇਲੇ ਵੀ ਸਰਕਾਰ ਡਿੱਗ ਸਕਦੀ ਹੈ, ਕਿਉਂਕਿ ਜਿਹੜੇ ਭਾਈਵਾਲ ਬਣੇ ਨੇ ਇਤਿਹਾਸ ਉਹਨਾਂ ਦਾ ਵੀ ਟਪੂਸੀਆਂ ਮਾਰਨ ਦਾ, ਚਾਹੇ ਉਹ ਨਿਤਿਸ਼ ਕੁਮਾਰ ਹੋਣ ਚਾਹੇ ਚੰਦਰ ਬਾਬੂ ਨਾਇਡੂ ਹੋਣ, ਸਾਰੇ ਹੀ ਮਿੰਟ 'ਚ ਪਾਲਾ ਬਦਲਣ ਵਾਲੇ ਨੇ। ਔਰ ਇਸ ਵਕਤ ਇੱਕ ਵੱਡੀ ਖਬਰ ਹੋਰ ਵੀ ਆ ਰਹੀ ਹੈ ਕਿ ਜਿਹੜੇ ਰਾਹੁਲ ਗਾਂਧੀ ਹੈ ਉਹਨਾਂ ਨੇ ਫਾਈਨੈਂਸ਼ੀਅਲ ਟਾਈਮਜ਼, ਇੱਕ ਬੜਾ ਨਾਮੀ ਵੱਡਾ ਤੇ ਵਕਾਰੀ ਅਖਬਾਰ ਹੈ, ਉਹਦੇ 'ਚ ਬਿਆਨ ਦਿੱਤਾ ਕਿ ਲਗਭਗ ਪੱਚੀ ਤੋਂ ਤੀਹ ਜਿਹੜੇ ਐਮਪੀ ਨੇ, ਜਿਹੜੇ ਸਾਂਸਦ ਨੇ ਬੀਜੇਪੀ ਨਾਲ ਅਟੈਚ, ਉਹ ਸਾਡੇ ਸੰਪਰਕ 'ਚ ਨੇ ਔਰ ਕਿਸੇ ਵੀ ਵੇਲੇ ਉਹ ਸਾਡੇ ਵਾਲੇ ਪਾਸੇ ਆ ਸਕਦੇ ਨੇ। ਇਹ ਰਾਹੁਲ ਗਾਂਧੀ ਦਾ ਬਿਆਨ ਜਿਹੜਾ ਉਹ ਫਾਈਨੈਂਸ਼ੀਅਲ ਟਾਈਮਜ਼ ਦੇ ਵਿੱਚ ਛਪਿਆ। ਹੁਣ ਫਾਈਨੈਂਸ਼ੀਅਲ ਟਾਈਮ ਜਿਹੜਾ ਅਖਬਾਰ ਹੈ ਉਹ ਆਪਣੇ ਆਪ 'ਚ ਇੱਕ ਵਕਾਰੀ ਅਖਬਾਰ ਹੈ, ਤਾਂ ਜੇਕਰ ਰਾਹੁਲ ਗਾਂਧੀ ਇਹ ਗੱਲ ਬੋਲ ਰਿਹਾ ਹੈ ਤਾਂ ਗੱਲ 'ਚ ਵਜ਼ਨ ਵੀ ਹੋ ਸਕਦਾ ਹੈ, ਤੇ ਜੇਕਰ ਇਹ ਗੱਲ ਦੇ ਵਿੱਚ ਅੱਧਾ ਵੀ ਸੱਚ ਹੋਇਆ ਤਾਂ ਵੀ ਬੀਜੇਪੀ ਲਈ ਸਥਿਤੀ ਬਹੁਤ ਕਸੂਤੀ ਬਣੀ ਹੋਈ ਆ। ਕਿਸੇ ਵੀ ਟਾਈਮ ਸਰਕਾਰ ਧੜੰਮ ਡਿੱਗ ਸਕਦੀ ਆ, ਕਿਸੇ ਵੀ ਟਾਈਮ ਜਿਹੜਾ ਹੈ ਉਹ ਪਟਾਕਾ ਪੈ ਸਕਦਾ ਹੈ। ਜਿਸ ਦਿਨ ਵੋਟਾਂ ਦਾ ਰਿਜ਼ਲਟ ਆਇਆ ਸੀ ਉਸ ਦਿਨ ਤੋਂ ਹੀ ਇਸ ਇਹ ਖਿੱਲੀ ਜੀ ਉੱਡਣੀ ਸ਼ੁਰੂ ਹੋ ਗਈ ਸੀ ਵੀ ਚਾਰ ਸੌ ਪਾਰ ਦਾ ਬੀਜੇਪੀ ਨਾਰਾ ਲਾਉਂਦੀ ਸੀ, ਬੀਜੇਪੀ ਇਸ ਵਾਰ ਚਾਰ ਸੌ ਪਾਰ ਕੱਲੀ ਤੇ ਰਹਿ ਗਏ, ਢਾਈ ਸੌ ਤੇ ਵੀ ਨਹੀਂ ਜਾਣ ਦਿੱਤੇ ਲੋਕਾਂ ਨੇ। ਵੋਟਰਾਂ ਨੇ ਦੋ ਸੌ ਚਾਲੀ ਤੇ ਥੱਲੇ ਥੱਲੇ ਨਿਬੇੜਤਾ ਕੰਮ। ਤੇ ਨਾਲੇ ਅਯੋਧਿਆ, ਜਿੱਥੇ ਰਾਮ ਮੰਦਰ ਦੀ ਉਸਾਰੀ ਕਰਕੇ ਬੀਜੇਪੀ ਨੇ ਰਾਮ ਮੰਦਰ ਦੇ ਪ੍ਰਚਾਰ ਦਾ ਬਹੁਤ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ, ਉੱਥੋਂ ਅਯੋਧਿਆ ਤੋਂ ਵੀ ਬੀਜੇਪੀ ਹਾਰ ਗਈ। ਉੱਥੇ ਵੀ ਲੋਕਾਂ ਨੇ ਹਰਾਤਾ। ਤੇ ਜਦੋਂ ਅਯੋਧਿਆ 'ਚ ਹੀ ਹਾਰ ਗਈ ਤਾਂ ਫਿਰ ਬਹੁਤ ਵੱਡੀ ਚਰਚਾ ਹੋਈ ਕਿ ਬੀਜੇਪੀ ਜਿਸ ਤਰੀਕੇ ਦੇ ਏਜੰਡੇ ਖੜੇ ਕਰ ਰਹੀ ਆ, ਦੇਸ਼ ਹੁਣ ਉਹਨਾਂ ਏਜੰਡਿਆਂ ਏਜੰਡਿਆਂ ਨਾਲ ਸਹਿਮਤ ਨਹੀਂਗਾ। ਦੇਸ਼ ਹੁਣ ਉਹਨਾਂ ਮੁੱਦਿਆਂ ਨੂੰ ਨਕਾਰਨਾ ਚਾਹੁੰਦਾ। ਇਸ ਕਰਕੇ ਬੀਜੇਪੀ ਅੰਦਰੋਂ ਡਰੀ ਹੋਈ ਆ। ਬੀਜੇਪੀ ਨੇ ਬੜਾ ਜ਼ੋਰ ਲਾਇਆ ਧਰਮ ਦਾ ਪੱਤਾ ਖੇਡਣ ਦਾ, ਪਰ ਬਹੁ ਗਿਣਤੀ ਹਿੰਦੂ ਭਾਈਚਾਰੇ ਨੇ ਬੇਵਕੂਫ ਬਣਨ ਤੋਂ ਇਨਕਾਰ ਕਰਤਾ। ਨਹੀਂ ਬਣਿਆ ਸਾਡਾ ਹਿੰਦੂ ਭਾਈਚਾਰਾ ਕਮਲਾ ਬੀਜੇਪੀ ਦੇ ਮਗਰ ਲੱਗ ਕੇ। ਔਰ ਇਸ ਵਾਰ ਬੀਜੇਪੀ ਨੂੰ ਕਾਫੀ ਪਛਾੜ ਦਿੱਤਾ ਗਿਆ ਤੇ ਬੀਜੇਪੀ ਨੂੰ ਇੰਜ ਡਰ ਲੱਗ ਰਿਹਾ ਵੀ ਕਿਤੇ ਜੋ ਹਾਲਾਤ ਪੰਜਾਬ ਚ ਅਕਾਲੀ ਦਲ ਦਾ ਹੋਇਆ ਪਿਆ, ਪੂਰੇ ਦੇਸ਼ 'ਚ ਆਉਣ ਵਾਲੇ ਦਿਨਾਂ 'ਚ ਬੀਜੇਪੀ ਦਾ ਨਾ ਹੋ ਜਾਏ। ਇਹ ਸਥਿਤੀ ਬਣੀ ਹੈ। ਪੰਜਾਬ ਨੇ ਤਾਂ ਬੀਜੇਪੀ ਨੂੰ ਪੂਰਾ ਹੀ ਸਬਕ ਸਿਖਾਤਾ, ਇੱਕ ਵੀ ਸੀਟ ਪੰਜਾਬ ਨੇ ਨਹੀਂ ਦਿੱਤੀ। ਹਰਿਆਣੇ 'ਚ ਬੀਜੇਪੀ ਦੀਆਂ ਪਹਿਲਾਂ ਜਿੰਨੀਆਂ ਸੀਟਾਂ ਸੀ, ਉਦੋਂ ਅੱਧੀਆਂ ਰਹਿ ਗਈਆਂ। ਯੂਪੀ ਦੇ ਵਿੱਚ ਬੀਜੇਪੀ ਨੂੰ ਲਗਭਗ ਬੱਤੀ ਸੀਟਾਂ ਤੇ ਹਾਰ ਦਾ ਮੂੰਹ ਦੇਖਣਾ ਪੈ ਗਿਆ, ਸਿੱਧੀਆਂ ਹੀ ਬੱਤੀ ਘਟ ਗਈਆਂ। ਤੋ ਬਹੁਤ ਵੱਡਾ ਝਟਕਾ ਬੀਜੇਪੀ ਨੂੰ ਲੱਗਿਆ ਤਿੰਨਾਂ ਸਟੇਟਾਂ 'ਚ। ਔਰ ਇੱਥੇ ਕਿਸਾਨ ਅੰਦੋਲਨ ਸੀ, ਕਿਸਾਨ ਅੰਦੋਲਨ ਦਾ ਬਹੁਤ ਵੱਡਾ ਅਸਰ ਜਿਹੜਾ ਉਹ ਬੀਜੇਪੀ ਦੇ ਵੋਟ ਬੈਂਕ ਤੇ ਪਿਆ। ਬੀਜੇਪੀ ਪਹਿਲਾਂ ਐਵੇਂ ਹੀ ਮੰਨਦੀ ਸੀ, ਬੀਜੇਪੀ ਨੂੰ ਐ ਲੱਗਦਾ ਸੀ ਇਹਨਾਂ ਕਿਸਾਨਾਂ ਦਾ ਕੀ ਆ, ਇਹ ਬੋਲੀ ਜਾਣ, ਸਾਨੂੰ ਕੀ ਮਤਲਬ ਹੈ। ਪਰ ਬੀਜੇਪੀ ਨੂੰ ਬਹੁਤ ਵੱਡਾ ਜਿਹੜਾ ਝਟਕਾ ਹੈ ਉਹ ਕਿਸਾਨ ਵੋਟ ਬੈਂਕ ਦੇ ਨਾਲ ਲੱਗਿਆ। ਤੇ ਹੁਣ ਸਪੀਕਰ ਦੇ ਮੁੱਦੇ ਤੇ ਪੇਚ ਫਸਿਆ ਹੋਇਆ। ਰਾਹੁਲ ਗਾਂਧੀ ਹੋਰਾਂ ਨੇ ਵੰਜ ਬਰਾਬਰ ਗੱਡ ਦਿੱਤਾ। ਹੁਣ ਸਪੀਕਰ ਦੇ ਅਹੁਦੇ ਦੀਆਂ ਵੋਟਾਂ ਪੈਣਗੀਆਂ। ਵੋਟਾਂ 'ਚ ਕੌਣ ਬਣਦਾ ਇਹ ਪਤਾ ਲੱਗੂਗਾ ਇੱਕ ਦੋ ਦਿਨਾਂ ਤੱਕ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ, ਮੇਰੇ ਨਾਲ ਕੈਮਰੇ ਤੇ ਅਮਰਜੋਤ ਸਿੰਘ।